ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਾਂਗੇ High neck kameez ਦੀ cutting, ਤੇ ਜਿਹੜੀ ਅੱਜ ਆਪਾਂ ਕਟਿੰਗ ਕਰਾਂਗੇ ਤੇ ਇਹਦਾ ਇੱਕ ਇੱਕ ਪੁਆਇੰਟ ਆ ਜਿਹੜਾ ਚੰਗੀ ਤਰ੍ਹਾਂ ਸਮਝਾਵਾਂਗੇ ਬਈ ਕਿਸ ਤਰ੍ਹਾਂ ਜਿਹੜੀ ਹਾਈ ਨੈਕ ਦੀ ਆਪਾਂ ਕਟਿੰਗ ਕਰਾਂਗੇ, ਇਹਦਾ ਜਿਹੜਾ ਆਰਮ ਹੋਲ ਹੈ ਕਿੱਦਾਂ ਰੱਖਾਂਗੇ, ਤੀਰਾ ਜਿਹੜਾ ਉਹ ਕਿੱਦਾਂ ਰੱਖਾਂਗੇ। ਤੇ ਇਹ ਹੈ ਜਿਹੜਾ ਤੁਸੀਂ ਧਿਆਨ ਨਾਲ ਦੇਖਿਓ, ਇਹਦਾ ਇੱਕ ਇੱਕ ਪੁਆਇੰਟ ਆ ਜਿਹੜਾ ਸਮਝਣ ਵਾਲਾ ਹੈ। ਇਹ ਜਿੱਦਾਂ ਹੋ ਆਪਾਂ ਸਿੰਪਲ ਕਮੀਜ਼ ਦੀ ਕਟਿੰਗ ਕਰਦੇ ਹਾਂ, ਜਿੱਦਾਂ ਬੈਕ ਗਲਾ ਪੰਜ ਜਾਂ ਇਸ ਤੋਂ ਜ਼ਿਆਦਾ ਹੁੰਦਾ ਹੈ, ਉਹਦੇ ਵਾ ਉਹਦੇ ਵਿੱਚ ਆਪਾਂ ਤੀਰਾ ਤੇ ਆਰਮ ਹੋਲ ਜਿਹੜਾ ਹੋਰ ਤਰ੍ਹਾਂ ਰੱਖਦੇ ਹਾਂ, ਇਹਦੇ ਵਿੱਚ ਥੋੜਾ ਅਲੱਗ ਤਰੀਕੇ ਨਾਲ ਰੱਖਦੇ ਹਾਂ, ਜ਼ਿਆਦਾ ਰੱਖਦੇ ਹਾਂ। ਤੇ ਇਹਦੇ ਵਾਸਤੇ ਜੇ ਇਹ ਦੇਖਣ ਵਾਸਤੇ ਤੁਸੀਂ ਸਾਡੇ ਨਾਲ ਜੁੜੇ ਰਹੋ ਵੀਡੀਓ ਦੇ ਐਂਡ ਤੱਕ, ਤੁਹਾਨੂੰ ਇੱਕ ਇੱਕ ਪੁਆਇੰਟ ਆ ਜਿਹੜਾ ਚੰਗੀ ਤਰ੍ਹਾਂ ਸਮਝ ਆਵੇਗਾ। ਤੇ ਇਹਦੇ ਵਾਸਤੇ ਆਪਾਂ ਕਰਾਂਗੇ ਜੀ ਕਟਿੰਗ। ਜਿਹੜਾ ਸਾਡੇ ਕੋਲੇ ਨਾਪ ਹੈਗਾ, ਸਭ ਤੋਂ ਪਹਿਲਾਂ ਆਪਾਂ ਨਾਪ ਜਾਣ ਲੈਂਦੇ ਹਾਂ। ਤੀਰਾ ਜਿਹੜਾ ਚੌਦਾਂ ਹੈ, ਲੰਬਾਈ ਕਮੀਜ਼ ਦੀ ਇਕਤਾਲੀ ਹੈ, ਛਾਤੀ ਆਪਣੇ ਕੋਲੇ ਸਾਢੇ ਉੱਨੀ ਹੈ ਤੇ ਕਮਰ ਹੈ ਜਿਹੜੀ ਸਾਢੇ ਸਤਾਰਾਂ, ਹਿੱਪ ਵੀਹ ਹੈ। ਪਲੇਟਾਂ ਪੌਣੇ ਦਸ ਤੇ ਪਾਵਾਂਗੇ। ਜਿਹੜਾ ਪਿਛਲਾ ਗਲਾ ਆਪਾਂ ਉਹੀ ਬਣਾਵਾਂਗੇ, ਹਾਈ ਨੈਕ ਹੀ ਬਣਾਵਾਂਗੇ ਤੇ ਅਗਲਾ ਗਲਾ ਜਿਹੜਾ ਰੱਖਾਂਗੇ ਆਪਣਾ ਵੀ ਸ਼ੇਪ ਦਾ ਬਣਾਵਾਂਗੇ ਗਲਾ ਅਗਲਾ। ਤੇ ਬਾਂਹ ਜਿਹੜੀ ਉਹ ਤਾਂ ਚਲੋ ਠੀਕ ਆ, ਆਪਾਂ ਰੱਖਾਂਗੇ ਸਤਾਰਾਂ ਤੇ ਆ ਮੂਹਰੀ ਆ ਜਿਹੜੀ ਪੰਜ ਰੱਖਾਂਗੇ। ਆਓ ਆਪਾਂ ਕਰਦੇ ਹਾਂ ਜੀ ਕਟਿੰਗ। ਤੇ ਇਹ ਜਿਹੜਾ ਆਪਾਂ ਬਣਾਵਾਂਗੇ, ਜਿਵੇਂ ਆਪਾਂ ਅੱਗੇ ਤੋਂ ਗਲਾ ਰੱਖ ਕੇ ਪਿੱਛੇ ਕਾਲਰ ਲਾ ਦਿੰਨੇ ਆ ਬੈਨ ਵਾਲਾ, ਉਹ ਬਣਾਵਾਂਗੇ ਕਮੀਜ਼ ਦਾ ਗਲਾ, ਉਹਦੇ ਹਿਸਾਬ ਨਾਲ ਆਪਾਂ ਕਟਿੰਗ ਕਰਾਂਗੇ ਇਹਦੀ। ਇਹ ਤਾਂ ਆਪਣੇ ਕੋਲੇ ਚਾਰਟ ਹੈ। ਪਹਿਲਾਂ ਤੁਸੀਂ ਕੱਪੜੇ ਨੂੰ ਐਦਾਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਫੋਲਡ ਕਰਕੇ ਵਿਛਾ ਲੈਣਾ ਉਹਨੂੰ, ਤਾਂ ਉਹਦੀ ਪਹਿਲਾਂ ਕੱਪੜਾ ਉਤਾਰਾਂਗੇ ਆਪਾਂ। ਜਿੱਦਾਂ ਕਮੀਜ਼ ਦੀ ਇਕਤਾਲੀ ਹੈ ਲੰਬਾਈ, ਤਾਂ ਤਿੰਨ ਇੰਚ ਪਲੱਸ ਕਰਕੇ ਚੁਤਾਲੀ ਇੰਚ ਜਿਹੜਾ ਆਪਾਂ ਕੱਪੜਾ ਉਤਾਰਾਂਗੇ। ਤੇ ਕੱਪੜੇ ਦੀ ਚੌੜਾਈ ਹੈ ਜਿਹੜੀ ਉਹ ਆਪਾਂ ਜਿੱਦਾਂ ਆਪਣੇ ਕੋਲੇ ਘੇਰਾ ਬਣੇਗਾ ਵੀਹ, ਸਾਢੇ ਵੀਹ, ਤਾਂ ਆਪਾਂ ਜਿਹੜੀ ਉਹਦੀ ਚੌੜਾਈ ਹੈ ਉਹ ਸਾ ਸਤਾਈ, ਸਾਢੇ ਸਤਾਈ, ਅਠਾਈ ਤੱਕ ਵੀ ਉਤਾਰ ਸਕਦੇ ਹਾਂ। ਚੌੜਾ ਜਿਹੜਾ ਆਪਣਾ ਕੱਪੜਾ ਜਦੋਂ ਆਪਾਂ ਫੋਲਡ ਕਰਾਂਗੇ ਉਹਨੂੰ ਜਿਹੜਾ ਚੌਦਾਂ ਆ ਜੇ, ਸਾਢੇ ਤੇਰਾਂ ਚੌਦਾਂ ਇੰਚ ਕੱਪੜਾ ਜਿਹੜਾ ਆਪਣਾ ਫੋਲਡ ਦੇ ਫੋਲਡ ਕਰੇ ਤੋਂ ਆ ਜੇ, ਇਸ ਤਰ੍ਹਾਂ ਇਸ ਤਰ੍ਹਾਂ ਜਿੱਦਾਂ ਆਪਾਂ ਫੋਲਡ ਕਰੇ ਤੋਂ ਜਿਹੜਾ ਆਪਣਾ ਕੱਪੜਾ ਉਹਦੀ ਚੌੜਾਈ ਹੈ ਜਿਹੜੀ ਚੌਦਾਂ ਹੋ ਜੇ, ਇਸ ਤਰ੍ਹਾਂ ਆਪਾਂ ਕੱਪੜਾ ਉਤਾਰਾਂਗੇ। ਤੇ ਲੰਬਾਈ ਹੈ ਜਿਹੜੀ ਆਪਾਂ ਉਤਾਰਾਂਗੇ ਚੁਤਾਲੀ ਇੰਚ, ਫਿਰ ਉਸ ਨੂੰ ਫੋਲਡ ਕਰਕੇ ਵਿਛਾ ਲਾਂਗੇ। ਉਹਦੀ ਬੰਦ ਵਾਲੀ ਸਾਈਡ ਆ ਜਿਹੜੀ ਆਪਣੀ ਸਾਈਡ ਰੱਖਾਂਗੇ ਤੇ ਉਹਦੀ ਜਿਹੜੀ ਖੁੱਲੀ ਸਾਈਡ ਹੈ ਉਹ ਆਪਣੇ ਤੋਂ ਦੂਸਰੀ ਸਾਈਡ ਰੱਖਾਂਗੇ। ਚਲੋ ਆਓ ਕਰਦੇ ਹਾਂ ਜੀ ਆਪਾਂ ਕਟਿੰਗ। ਸਭ ਤੋਂ ਪਹਿਲਾਂ ਆਪਾਂ ਉੱਪਰ ਹੈ ਜਿਹੜੀ ਇੱਕ ਇੰਚ ਦਾ ਮਾਰਕ ਲਾਵਾਂਗੇ ਉੱਪਰ। ਉਸ ਤੋਂ ਬਾਅਦ ਆਪਾਂ ਲਾਵਾਂਗੇ ਆਰਮ ਹੋਲ ਦਾ। ਆਰਮ ਹੋਲ ਦਾ ਲਾਵਾਂਗੇ ਆਪਾਂ ਜਿਵੇਂ ਇਹਦੇ ਵਿੱਚ ਤੀ ਇਹਦਾ ਆਪਣਾ ਬੈਕ ਗਲਾ ਜਿਹੜਾ ਉਹ ਆਪਣਾ ਹੈਗਾ ਹਾਈ ਨੈਕ ਆਪਣਾ ਫੁੱਲ ਹੀ ਹੈ ਉਹ, ਤੇ ਉਹਦੇ ਵਾਸਤੇ ਆਪਾਂ ਇਹ ਵਾਲੀ ਨਿਸ਼ਾਨੀ ਜਿਹੜੀ ਲਾਵਾਂਗੇ ਪੌਣੇ ਅੱਠ ਤੇ, ਤੇ ਬਾਕੀ ਆਪਾਂ ਲਾਉਣੇ ਆ ਜਿਵੇਂ ਪੌਣੇ ਸੱਤ ਤੇ ਸੱਤ ਤੇ ਲਾਉਣੇ ਆ ਨਿਸ਼ਾਨੀ ਜਿਹੜੀ ਇਹ ਵਾਲੀ ਹੁੰਦੀ ਆ ਆਰਮ ਹੋਲ ਦੀ। ਜਿਹੜਾ ਆਪਣਾ ਪਿਛਲਾ ਗਲਾ ਦਾ ਪੰਜ ਹੁੰਦਾ, ਚਾਰ ਹੁੰਦਾ ਜਾਂ ਇਸ ਤੋਂ ਵੱਧ ਹੁੰਦਾ, ਉਹ ਵੱਧ ਘੱਟ ਦੇ ਹਿਸਾਬ ਨਾਲ ਛੇ, ਸਾਢੇ ਛੇ, ਪੌਣੇ ਸੱਤ, ਸੱਤ ਤੱਕ ਲਾ ਲੈਂਦੇ ਆ। ਇਹ ਆਪਣਾ ਗਲਾ ਹੈ ਤੇ ਇਹਦੇ ਵਾਸਤੇ ਆਪਾਂ ਲਾਵਾਂਗੇ ਜਿਹੜੀ ਪੌਣੇ ਅੱਠ ਦੀ। ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਕਮਰ ਦੀ ਸਾਢੇ ਪੰਦਰਾਂ, ਸੌਰੀ ਸਾਢੇ ਚੌਦਾਂ ਅਤੇ ਹਿੱਪ ਦੀ ਲਾਵਾਂਗੇ ਜਿਹੜੀ ਆਪਾਂ ਸਾਢੇ ਇੱਕੀ। ਤੇ ਇਸ ਤੋਂ ਬਾਅਦ ਆਪਾਂ ਕਮੀਜ਼ ਦੀ ਜਿਹੜੀ ਲੈਂਥ ਦੀ ਉਹ ਲਾ ਲਾਂਗੇ। ਤੇ ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਸਿੱਧੇ ਕਰ ਲਾਂਗੇ। ਹੁਣ ਆਪਾਂ ਜਿਹੜੇ ਇਹ ਨਿਸ਼ਾਨ ਲਾਏ ਸੀ ਇਹਨਾਂ ਨੂੰ ਚੰਗੀ ਤਰ੍ਹਾਂ ਸਿੱਧੇ ਕਰ ਲਾਂਗੇ। ਵੀਡੀਓ ਦੇ ਵਿੱਚ ਸਾਡੇ ਨਾਲ ਐਂਡ ਤੱਕ ਬਣੇ ਰਹੋ ਜੀ, ਇੱਕ ਇੱਕ ਗੱਲ ਹੈ ਜਿਹੜੀ ਚੰਗੀ ਤਰ੍ਹਾਂ ਸਮਝ ਆਊਗੀ। ਇਹ ਆਪਣੇ ਜਿਹੜੇ ਨਿਸ਼ਾਨ ਆਪਾਂ ਸਿੱਧੇ ਕਰ ਲਏ। ਸਭ ਤੋਂ ਪਹਿਲਾਂ ਆਪਾਂ ਲਾ ਲਾਂਗੇ ਸਾਈਜ਼ ਦੇ ਮਾਰਕ। ਛਾਤੀ ਹੈਗੀ ਆ ਆਪਣੇ ਕੋਲੇ ਸਾਢੇ ਉੱਨੀ, ਉਹਦੇ ਵਾਸਤੇ ਆਪਾਂ ਲਾਵਾਂਗੇ ਪੌਣੇ ਦਸ ਤੇ। ਤੇ ਕਮਰ ਹੈ ਜਿਹੜੀ ਆਪਣੇ ਕੋਲੇ ਸਾਢੇ ਸਤਾਰਾਂ, ਪੌਣੇ ਨੌ ਤੇ, ਤੇ ਪੌਣਾ ਇੰਚ ਆਪਣਾ ਜਿਹੜਾ ਪਲੇਟਾਂ ਦਾ ਆ ਜਾਊਗਾ। ਤੇ ਹਿੱਪ ਆਪਣੀ ਹੈਗੀ ਆ ਵੀਹ, ਤਾਂ ਆਪਾਂ ਲਾਵਾਂਗੇ ਦਸ ਤੇ। ਤੇ ਅੱਗੇ ਨੀਚੇ ਘੇਰੇ ਤੇ ਸਵਾ ਸਾਢੇ ਦਸ ਤੇ ਲਾ ਕੇ ਇੱਕੀ ਇੰਚ ਜਿਹੜਾ ਆਪਣਾ ਘੇਰਾ ਆ ਜਾਊਗਾ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਕਰ ਲਾਂਗੇ ਸਿੱਧੇ। ਤੇ ਇਹ ਜਿਹੜੇ ਆਪਣੇ ਨਿਸ਼ਾਨ ਹੈ ਇਹਨਾਂ ਨੂੰ ਹੁਣ ਆਪਾਂ ਕਰ ਲਏ ਜੀ ਸਿੱਧੇ ਅਤੇ ਦੋ ਦੋ ਇੰਚ ਦਾ ਮਾਰਜਨ ਰੱਖ ਕੇ ਜਿਹੜਾ ਆਪਾਂ ਇਧਰੋਂ ਕੱਪੜੇ ਦੀ ਕਟਿੰਗ ਕਰ ਦਿਆਂਗੇ। ਇਹ ਤਾਂ ਹੋ ਗਿਆ ਆਪਣਾ ਨੀਚੇ ਵਾਲੇ ਜਿਹੜੇ ਆਪਾਂ ਉੱਦਾਂ ਵੀ ਕਮੀਜ਼ ਦੇ ਵਿੱਚ ਨਾਰਮਲ ਲਾ ਹੀ ਲੈਂਦੇ ਆ। ਤਾਂ ਹੁਣ ਜਿਹੜੀ ਮੇਨ ਗੱਲ ਸੀਗੀ ਹਾਈ ਨੈਕ ਦੀ, ਆਪਾਂ ਜਿਹੜਾ ਤੀਰਾ ਉਹ ਕਿੰਨਾ ਰੱਖਾਂਗੇ। ਤੀਰਾ ਜਿਵੇਂ ਆਪਣਾ ਚੌਦਾਂ ਹੈ, ਆਪਣਾ ਨਾਪ ਲਿਆ ਹੋਇਆ ਤੀਰਾ ਚੌਦਾਂ ਹੈ, ਤੇ ਇਹਦੇ ਵਿੱਚ ਆਪਾਂ ਜਿਹੜਾ ਪਲੱਸ ਕਰਾਂਗੇ ਡੇਢ, ਤਾਂ ਇਹ ਆਪਣਾ ਹੋ ਜਾਊਗਾ ਸਾਢੇ ਪੰਦਰਾਂ।
ਸਾਢੇ ਪੰਦਰਾਂ ਇਹਦੇ ਵਿੱਚ ਆਪਾਂ ਤੀਰਾ ਲਾਵਾਂਗੇ। ਸਾਢੇ ਪੰਦਰਾਂ ਦਾ ਹੋ ਗਿਆ ਆਪਣਾ ਪੌਣੇ ਅੱਠ, ਸਾਢੇ ਪੰਦਰਾਂ ਦਾ ਆਪਣਾ ਪੌਣੇ ਅੱਠ ਹੋ ਜਾਊਗਾ। ਤਾਂ ਇਹਨੂੰ ਆਪਾਂ ਇੱਕ ਨੀਚੇ ਵੀ ਜਿਹੜਾ ਪੌਣੇ ਅੱਠ ਦੀ ਦਾ ਮਾਰਕ ਲਾ ਕੇ ਤੇ ਇਹਦੇ ਤੋਂ ਆਪਾਂ ਇੱਕ ਜਿਹੜਾ ਨਿਸ਼ਾਨ ਹੈ ਉਹ ਐ ਪੌਣਾ ਇੰਚ ਇੰਚ ਇਹਦੇ ਅੰਦਰਲੀ ਸਾਈਡ ਲਾ ਲਾਂਗੇ ਤੇ ਇਸ ਨਿਸ਼ਾਨ ਨੂੰ ਆਪਾਂ ਜਿਹੜਾ ਕਰ ਲਾਂਗੇ ਸਿੱਧਾ ਤੇ ਇਹਦੇ ਤੇ ਆਪਾਂ ਪਾ ਦਿਆਂਗੇ ਗੋਲਾਈ। ਤੇ ਜਿਵੇਂ ਆਪਾਂ ਹੋਰਾਂ ਦਾ ਡਾਊਨ ਕਰਦੇ ਹੁੰਦੇ ਆ ਅੱਧਾ ਇੰਚ, ਤੇ ਇਹਦੇ ਵਿੱਚ ਆਪਾਂ ਜਿਹੜਾ ਕਰਾਂਗੇ ਪੌਣਾ ਇੰਚ ਇੱਥੋਂ ਡਾਊਨ ਕਰਾਂਗੇ, ਪੌਣਾ ਇੰਚ ਦੀ ਕਾਟ ਪਾਵਾਂਗੇ ਤੇ ਇਹਦੇ ਵਿੱਚ ਆਪਾਂ ਪੌਣੇ ਇੰਚ ਦੀ ਪਾਵਾਂਗੇ। ਪਲੇਟਾਂ ਜਿਵੇਂ ਆਪਣੀਆਂ, ਇਹਦੇ ਵਿੱਚ ਪਲੇਟ ਦੀ ਜਿਹੜੇ ਨਿਸ਼ਾਨ ਲਾਇਆ ਹੋਇਆ ਇਹ ਪੌਣੇ ਦਸ ਤੇ ਹੈ ਤੇ ਇਹਦੇ ਵਿੱਚ ਵੈਸੇ ਹੀ ਜਿਹੜਾ ਆਪਣਾ ਨਾਰਮਲ ਹੁੰਦਾ ਉਹਦੇ ਨਾਲੋਂ ਅੱਧਾ ਇੰਚ ਤਾਂ ਆਪਾਂ ਵੈਸੇ ਹੀ ਵਧਾ ਕੇ ਲਾਉਂਦੇ ਆ ਤੇ ਅੱਧਾ ਇੰਚ ਆਪਣਾ ਮਾਰਜਨ ਵਿੱਚ ਚੱਲ ਜੂਗਾ ਸਵਾ ਦਸ ਤੇ ਆਪਾਂ ਲਾਵਾਂਗੇ ਪੌਣੇ ਗਿਆਰਾਂ ਤੇ। ਤੇ ਇਹਦਾ ਜਿਹੜਾ ਵਿੱਥ ਹੈ ਉਹ ਪੌਣੇ ਚਾਰ ਤੇ ਲਾਵਾਂਗੇ, ਲੰਬਾਈ ਹੈ ਜਿਹੜੀ ਸੱਤ ਤੇ ਲਾਵਾਂਗੇ ਤੇ ਇਧਰੋਂ ਵੀ ਵਿੱਥ ਹੈ ਜਿਹੜੀ ਆਪਣੀ ਪੌਣੇ ਚਾਰ ਤੇ ਲਾਵਾਂਗੇ। ਤੇ ਆਹ ਵਾਲੀ ਕੋਈ ਆਪਾਂ ਇਸ ਗੋਲਾਈ ਦੇ ਵਿਚਕਾਰ ਦੀ ਜਾ ਕੇ ਇੱਥੋਂ ਆਪਾਂ ਦੋ ਇੰਚ ਦਾ ਗੈਪ ਤੇ ਇਹ ਹੈ ਜਿਹੜੀ ਕਮਰ ਵਿੱਚ ਦੀ ਜਾਊਗੀ ਤਾਂ ਇਹਦਾ ਆਪਣਾ ਜਿਹੜਾ ਸਵਾ ਇੰਚ ਦਾ ਇਸ ਪਲੇਟ ਨਾਲੋਂ ਨਾਪ, ਇਹ ਆਪਣੀਆਂ ਪਲੇਟਾਂ ਦੇ ਨਿਸ਼ਾਨ ਹੋ ਗਏ। ਤਾਂ ਹੁਣ ਆਪਣਾ ਇਹ ਤਾਂ ਜਿਹੜਾ ਫਰੰਟ ਹੈ ਉਹਦਾ ਮਾਰਕਿੰਗ ਹੋ ਗਈ ਕੰਪਲੀਟ। ਬੈਕ ਦੀ ਵੀ ਆਪਾਂ ਇੱਥੇ ਹੀ ਲਾ ਕੇ ਦਿਖਾਵਾਂਗੇ। ਜਿਵੇਂ ਆਪਣਾ ਇਹ ਇੱਥੋਂ ਤੀਰਾ ਸੀਗਾ ਪੌਣੇ ਅੱਠ, ਤਾਂ ਇਹ ਹੈ ਜਿਹੜਾ ਪੌਣੇ ਅੱਠ ਵਾਲਾ ਨਿਸ਼ਾਨ, ਤਾਂ ਇਹਦੇ ਤੋਂ ਆਪਾਂ ਜਿਹੜਾ ਇੱਕ ਪੌਣਾ ਇੰਚ ਬਾਹਰ ਨਿਸ਼ਾਨ ਲਾਵਾਂਗੇ। ਤਾਂ ਇਹਨੂੰ ਆਪਾਂ ਕਰ ਲਾਂਗੇ ਜੀ ਸਿੱਧਾ। ਤੇ ਹੁਣ ਪਾ ਦਾਂਗੇ ਆਪਾਂ ਇਹਦੀ ਗੋਲਾਈ, ਪਾ ਦਾਂਗੇ ਆਪਾਂ ਇਹਦੀ ਗੋਲਾਈ। ਤੇ ਇਹ ਆਪਣਾ ਫਰੰਟ ਦਾ ਹੋ ਗਿਆ, ਇਹ ਬੈਕ ਦਾ ਹੋ ਗਿਆ। ਤੇ ਜਿਹੜਾ ਇਹਦਾ ਆਪਣਾ ਬੈਕ ਦਾ ਆਪਾਂ ਪੱਲਾ ਉਠਾਵਾਂਗੇ, ਇਹ ਵੀ ਇਹ ਜਿਹੜਾ ਆਪਾਂ ਉਠਾਵਾਂਗੇ ਪੌਣਾ ਇੰਚ।
ਤੇ ਇਹਦਾ ਵੀ ਆਪਾਂ ਜਿਹੜਾ ਡਾਊਨ ਕਰਾਂਗੇ, ਪੌਣਾ ਇੰਚ ਕਰਾਂਗੇ। ਤੇ ਇਹ ਹੋ ਗਈ ਜੀ ਆਪਣੀ ਬੈਕ ਦੀ ਮਾਰਕਿੰਗ। ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਂਦੇ ਆ ਬੈਕ ਪੱਲੇ ਦੇ ਹਿਸਾਬ ਨਾਲ। ਇਸ ਤਰ੍ਹਾਂ ਆਪਣੀ ਜਿਹੜੀ ਕਟਿੰਗ ਹੈ ਬੈਕ ਪੱਲੇ ਦੀ। ਇਹ ਬੈਕ ਦੀ ਤੇ ਆਪਾਂ ਨਿਸ਼ਾਨ ਦੇ ਨਾਲ ਨਾਲ ਆਪਾਂ ਜਿਹੜੀ ਕਟਿੰਗ ਹੈ ਉਹ ਕਰਦੇ ਹਾਂ। ਇਸ ਤਰ੍ਹਾਂ ਆਪਣੀ ਬੈਕ ਦੀ ਹੋ ਜੂਗੀ ਤੇ ਇੱਥੇ ਆਪਾਂ ਜਿਵੇਂ ਫਰੰਟ ਦੀ ਕਰਾਂਗੇ, ਫਰੰਟ ਵਾਲੀ ਕਟਿੰਗ ਹੈ ਜਿਹੜੀ ਇਸ ਮਾਰਕਿੰਗ ਤੇ ਕਰ ਦਿਆਂਗੇ ਆਪਾਂ। ਇਹ ਜਿਹੜਾ ਇਹ ਮਾਰਕ ਲੱਗਿਆ ਹੋਇਆ, ਇਹ ਤੇ ਆਪਾਂ ਹੋ ਜੂਗੀ ਜਿਹੜੀ ਫਰੰਟ ਦੀ ਕਟਿੰਗ। ਤੇ ਇਹਦੇ ਵਿੱਚ ਜਿਹੜਾ ਆਪਾਂ ਦੇਖਿਆ ਸੀ ਬਸ ਇਹੀ ਹੈ ਵੀ ਜਿਵੇਂ ਆਪਾਂ ਜੇ ਨਾਰਮਲ ਆਪਣਾ ਗਲਾ ਹੁੰਦਾ, ਬੈਕ ਦਾ ਹੁੰਦਾ ਆਪਣਾ ਪੰਜ, ਸਾਢੇ ਚਾਰ, ਪੰਜ ਹੁੰਦਾ, ਤਾਂ ਆਪਾਂ ਜਿਹੜਾ ਤੀਰਾ ਸੀ ਉਹ ਓਨਾ ਹੀ ਰੱਖਣਾ ਸੀ। ਇਹਦੇ ਵਿੱਚ ਆਪਾਂ ਜਿਹੜਾ ਡੇਢ ਪਲੱਸ ਕਰਕੇ ਹਾਈ ਨੈਕ ਦੇ ਵਿੱਚ ਕਟਿੰਗ ਕਰਿਆ ਤੇ ਜਿਹੜਾ ਆਰਮ ਹੋਲ ਹੈ ਉਹ ਵੀ ਆਪਾਂ ਜਿਹੜਾ ਵੱਧ ਲਿਆ ਇਹਦੇ ਵਿੱਚ। ਨਾਰਮਲ ਆਪਾਂ ਪੌਣੇ ਸੱਤ ਜਾਂ ਸੱਤ ਲੈਂਦੇ, ਆਪਾਂ ਇਹਦੇ ਵਿੱਚ ਪੌਣੇ ਅੱਠ, ਅੱਠ ਤੱਕ ਵੀ ਲੈ ਸਕਦੇ ਹਾਂ। ਤੇ ਬਾਕੀ ਨਾਪ ਹੈ ਜਿਹੜਾ ਆਪਣਾ ਸੇਮ ਹੈ। ਇਹ ਤੀਰਾ ਜਿਹੜਾ ਆਪਾਂ ਅੱਧਾ ਇੰਚ ਡਾਊਨ ਕਰਦੇ ਹੁੰਦੇ ਆ, ਇਹਦੇ ਵਿੱਚ ਆਪਾਂ ਤੀਰਾ ਜਿਹੜਾ ਪੌਣਾ ਇੰਚ ਡਾਊਨ ਕਰਿਆ। ਤੇ ਇਹਨੂੰ ਆਪਾਂ ਜਿਹੜਾ ਬਣਾਵਾਂਗੇ ਬਣਾਵਾਂਗੇ ਇਸ ਤਰ੍ਹਾਂ, ਜਿਵੇਂ ਆਪਣੇ ਅੱਗੇ ਤੋਂ ਗਲਾ ਹੁੰਦਾ ਆਹ ਵਾਲਾ, ਆਪਾਂ ਇਸ ਇਸ ਹਿੱਸੇ ਤੱਕ ਆ ਜਿਹੜਾ ਆਪਾਂ ਇਹਦੇ ਬੈਨ ਲਾਉਣੇ ਆ, ਕਾਲਰ ਲਾਉਣੇ ਆ, ਉਹ ਚੀਜ਼ ਬਣੂਗੀ ਇਹ, ਉਹ ਵਾਲਾ ਗਲਾ ਬਣੂਗਾ। ਇਹਦੀ ਆਪਾਂ ਅੱਗੇ ਤੋਂ ਜਿੱਦਾਂ ਤੁਸੀਂ ਕਾਲਰ ਵੀ ਲਾ ਸਕਦੇ ਹੋ, ਇੱਥੇ ਬਟਨ ਲਾ ਕੇ ਆਪਾਂ ਜਿੱਦਾਂ ਦਿੰਨੇ ਆ, ਰੱਖਦੇ ਆ ਬਟਨ ਫੱਟੀ ਵਾਲਾ ਗਲਾ, ਉਹ ਵੀ ਬਣਾਉਣੇ ਆ, ਉਹ ਵੀ ਸੇਮ ਇਸੇ ਤਰੀਕੇ ਨਾਲ ਹੀ ਕੱਟਿਆ ਜਾਊਗਾ ਇਸ ਨਾਪ ਦਾ। ਇਹ ਹਾਈ ਨੈਕ ਦਾ ਸੀ। ਜੋ ਵੀ ਗਲਾ ਜਿਹੜਾ ਪਿੱਛੇ ਤੋਂ ਹਾਈ ਹੋਊਗਾ ਬੈਕ ਵਾਲੇ ਪੱਲੇ ਤੋਂ, ਤੇ ਉਹਦਾ ਜਿਹੜਾ ਹਰ ਇੱਕ ਅੱਗੇ ਤੋਂ ਪੱਲਾ ਜਿਸ ਤਰ੍ਹਾਂ ਦਾ ਮਰਜ਼ੀ ਡਿਜ਼ਾਈਨ ਕਰੋ, ਕਟਿੰਗ ਹੈ ਜਿਹੜੀ ਇਸੇ ਤਰੀਕੇ ਨਾਲ ਹੋਊਗੀ। ਮੈਨੂੰ ਆਸ ਹੈ ਕਿ ਅੱਜ ਤੁਹਾਨੂੰ ਜਿਹੜੀ ਇੱਕ ਇੱਕ ਗੱਲ ਹੈ ਉਹ ਸਮਝ ਆ ਗਈ ਹੋਊਗੀ। ਜੇਕਰ ਕੋਈ ਕਿਸੇ ਗੱਲ ਦਾ ਕੋਈ ਵੀ ਸਮਝ ਨਾ ਲੱਗੀ ਹੋਵੇ ਤਾਂ ਤੁਸੀਂ ਜਿਹੜਾ ਕਮੈਂਟਾਂ ਵਿੱਚ ਪੁੱਛ ਸਕਦੇ ਹੋ। ਤੇ ਇਸੇ ਨਾਲ ਹੀ ਇਹ ਜਿਹੜੀ ਸਾਡੀ ਵੀਡੀਓ ਅੱਜ ਦੀ ਹੁੰਦੀ ਹੈ ਜੀ ਸਮਾਪਤ। ਵੀਡੀਓ ਦੇਖਣ ਲਈ ਧੰਨਵਾਦ।